ਇੱਕ ਜੂਨ ਨੂੰ ਜੋ ਪੋਲ ਹੋਣ ਜਾ ਰਹੀ ਹੈ ਲੋਕ ਸਭਾ ਚੋਣ ਵਾਸਤੇ, ਸੁਖਪਾਲ ਸਿੰਘ ਖਹਿਰਾ ਆਪਣੀ ਜਿੱਤ ਦਰਜ ਕਰਨਗੇ। ਇਹ ਕਹਿਣਾ ਮੁਸਲਿਮ ਭਾਈਚਾਰੇ ਦੇ ਆਗੂ ਅਤੇ ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਅਤੇ ਨੈਸ਼ਨਲ ਕੋਆਰਡੀਨੇਟਰ ਅਤੇ ਹਿਮਾਚਲ ਪ੍ਰਦੇਸ਼ ਦੇ ਇੰਚਾਰਜ ਜਨਾਬ ਰਫੀਕ ਮੁਹੰਮਦ ਦਾ।
ਡੇਢ ਮਹੀਨੇ ਤੋਂ ਬਾਅਦ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਇਹ ਸਰਕਾਰ ਚੱਲੀ, ਇਹ ਮੋਦੀ ਕੀ ਗਾਰੰਟੀ ਹੈ।
ਕਹਿੰਦਾ ਮੋਦੀ ਸਾਹਿਬ,
ਕਿਆ ਮੋਦੀ ਪਾਰਟੀ ਹੈ? ਕੋਈ ਸਰਕਾਰ ਹੈ, ਮੋਦੀ ਹੈ। ਇਹ ਆਪਣਾ ਨਾਂ ਲੈਣਾ ਵੀ ਮੈਂ ਗਾਰੰਟੀ ਦੇਤਾ ਹੂੰ। ਅੱਜ ਪੁੱਛਦਾ ਵੀ ਪੰਦਰਾਂ ਲੱਖ ਰੁਪਈਆ ਤੁਸੀਂ ਤਾਂ ਕਿਹਾ ਸੀ ਪੰਦਰਾਂ।
ਜਦੋਂ ਪੰਦਰਾਂ ਲੱਖ ਰੁਪਇਆ
ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਇਹ ਪਾਰਟੀ ਦਾ ਜਿਹੜਾ ਲੈਵਲ ਆ ਬਹੁਤ ਥੱਲੇ ਚਲਿਆ ਗਿਆ। ਇਹਨਾਂ ਦੀਆਂ ਕੋਈ ਬਾਨਵੇਂ ਬੰਦੇ ਆਏ ਨੇ ਇਹ ਝਾੜੂ ਵਾਲੇ, ਇਹ ਇੱਕੇ ਚੀਜ਼ ਕਹਿੰਦੇ ਨੇ, ਅਸੀਂ ਸੰਘਰਸ਼ ਚੋਂ ਨਿਕਲੇ ਹੋਏ ਹਾਂ।
ਇਹਨਾਂ ਕੋਲ,
ਮੈਂ ਹੱਸਦਾ ਹਾਂ ਵੀ ਸਾਊਥ ਦੇ ਵਿੱਚ ਬੀਜੇਪੀ ਬਿਲਕੁਲ ਖਤਮ ਹੋ ਗਈ। ਕਾਂਗਰਸ ਤੇ ਤੇ ਅਲਾਇੰਸ ਜਿਹੜਾ ਗਰੁੱਪ ਹੈ, ਅਲਾਇੰਸ ਪਾਰਟੀ ਸਾਰੀ ਹੈ ਸਾਡੀ ਜਿਹੜੀ, ਇਹਨਾਂ ਤੋਂ ਪੈਸੇ ਪੈਸੇ ਦਾ ਕਾਂਗਰਸ ਪਾਰਟੀ ਹਿਸਾਬ ਲਊਗੀ, ਇੱਕ ਇੱਕ ਪੈਸੇ ਦਾ ਇਹਨਾਂ ਤੋਂ ਹਿਸਾਬ ਦੇ ਨਹੀਂ ਹੋਣਾ।
ਉਹ ਪਾਰਟੀ ਆ ਰਹੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਇੱਕ ਜੂਨ ਨੂੰ ਜੋ ਪੋਲ ਹੋਣ ਜਾ ਰਹੀ ਹੈ ਲੋਕ ਸਭਾ ਚੋਣ ਵਾਸਤੇ, ਸੁਖਪਾਲ ਸਿੰਘ ਖਹਿਰਾ ਆਪਣੀ ਜਿੱਤ ਦਰਜ ਕਰਨਗੇ। ਇਹ ਕਹਿਣਾ ਮੁਸਲਿਮ ਭਾਈਚਾਰੇ ਦੇ ਆਗੂ ਅਤੇ ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਅਤੇ ਨੈਸ਼ਨਲ ਕੋਆਰਡੀਨੇਟਰ ਅਤੇ ਹਿਮਾਚਲ ਪ੍ਰਦੇਸ਼ ਦੇ ਇੰਚਾਰਜ ਜਨਾਬ ਰਫੀਕ ਮੁਹੰਮਦ ਦਾ। ਉਹਨਾਂ ਕਿਹਾ ਕਿ ਜੋ ਸੰਗਰੂਰ ਹਲਕੇ ਤੋਂ ਚੋਣ ਮੈਦਾਨ 'ਚ ਨਿੱਤਰੇ ਹਨ, ਉਹਨਾਂ ਨੂੰ ਸਿਰਫ ਸਮੂਹ ਪੰਚ, ਸਰਪੰਚ, ਇਲਾਕੇ ਦੇ ਲੋਕਾਂ, ਕਿਸਾਨਾਂ ਦਾ ਸਹਿਯੋਗ ਹੀ ਨਹੀਂ, ਬਲਕਿ ਸੰਗਰੂਰ ਲੋਕ ਸਭਾ ਹਲਕੇ ਮਲੇਰਕੋਟਲਾ ਦੇ ਸਮੂਹ ਮੁਸਲਿਮ ਭਾਈਚਾਰੇ ਦਾ ਪੂਰਨ ਭਰੋਸਾ ਤੇ ਵੋਟਰਾਂ ਦਾ ਵੀ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਭਾਜਪਾ ਦੇ ਆਗੂਆਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਇਸ ਵਾਰ ਲੋਕਾਂ ਦਾ ਦੂਜੀਆਂ ਪਾਰਟੀਆਂ ਤੋਂ ਵੀ ਮੋਹ ਭੰਗ ਹੋ ਚੁੱਕਾ ਹੈ। ਇਸ ਕਰਕੇ ਇਸ ਵਾਰ ਲੋਕ ਕਾਂਗਰਸ ਦੇ ਨੈਸ਼ਨਲ ਕਿਸਾਨ ਆਗੂ ਅਤੇ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਭੁਗਤਣਗੇ।
ਮੈਂ ਸੰਗਰੂਰ ਦੇ ਹਲਕੇ ਦਾ ਸਾਰਾ ਦੌਰਾ ਕੀਤਾ, ਜੋ ਮੈਂ ਉੱਥੇ ਜਾ ਕੇ ਦੇਖਿਆ ਵੀ ਉੱਥੇ ਦੀ ਆਵਾਮ, ਜੋ ਉੱਥੇ ਦੇ ਹਲਕੇ ਦੇ ਲੋਕ ਨੇ ਖਹਿਰਾ ਸਾਹਿਬ ਦੇ, ਉਹ ਇਹ ਚਾਹੁੰਦੇ ਸੀ ਵੀ ਸਾਨੂੰ ਖਹਿਰਾ ਸਾਹਿਬ ਦੀ ਟਿਕਟ ਹੋ ਜਵੇ, ਸਾਡੇ ਹਲਕੇ ਨੂੰ ਖਹਿਰਾ ਸਾਹਿਬ ਮਿਲ ਜਾਣ, ਕਿਉਂਕਿ ਇਹਨਾਂ ਦੀ ਟਿਕਟ ਮਿਲਣ ਤੋਂ ਪਹਿਲਾਂ ਵੀ ਮੈਂ ਮਲੇਰਕੋਟਲੇ 'ਚ ਇੱਕ ਬਹੁਤ ਬੜਾ ਜਲਸਾ ਕੀਤਾ। ਉਹ ਉੱਥੇ ਜਾ ਕੇ ਮੈਂ ਲੋਕਾਂ ਦੀ ਨਬਜ਼ ਚੈੱਕ ਕੀਤੀ। ਮੇਰੇ ਨਾਲ ਸੁਖਪਾਲ ਖਹਿਰਾ ਸਿੰਘ ਵੀ ਗਏ ਨੇ, ਖਹਿਰਾ ਸਾਹਿਬ ਵੀ ਮੇਰੇ ਨਾਲ ਉੱਥੇ ਆਪ ਗਏ। ਅਸੀਂ ਉੱਥੇ ਜਾ ਕੇ ਜੋ ਲੋਕਾਂ ਦੀ ਨਬਜ਼ ਚੈੱਕ ਕੀਤੀ, ਉਹਨਾਂ ਲੋਕਾਂ ਨੇ ਇਹੀ ਕਿਹਾ ਵੀ ਅਗਰ ਖਹਿਰਾ ਸਾਹਿਬ ਇਹ ਸੀਟ ਤੇ ਆ ਜਾਂਦੇ ਨੇ ਤਾਂ ਅਸੀਂ ਗਰੰਟੀ ਦੇ ਨਾਲ ਇਹ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਭੇਜ ਦਾਂਗੇ।
ਕਿਹਦੇ ਨਾਲ ਮੁਕਾਬਲਾ ਲੱਗਦਾ ਸੰਗਰੂਰ ਦੇ ਤੁਹਾਨੂੰ?
ਸਾਡਾ ਸੰਗਰੂਰ ਦੇ ਵਿੱਚ ਵੈਸੇ ਤਾਂ ਕੋਈ ਐਡਾ ਮੁਕਾਬਲਾ ਹੀ ਨਹੀਂ ਕਿਸੇ ਨਾਲ ਰਿਹਾ, ਕਿਉਂਕਿ ਜਿਹੜੀ ਬੀਜੇਪੀ ਹੈ, ਬੀਜੇਪੀ ਨੂੰ ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਦਿੰਦੇ। ਬੀਜੇਪੀ ਨੂੰ ਲੋਕਾਂ ਨੇ ਬਾਈਕਾਟ ਕੀਤਾ ਹੋਇਆ ਪਿੰਡਾਂ ਨੇ।
ਜਿਹੜਾ ਮੋਦੀ ਮੋਦੀ ਕਹਿੰਦਾ, ਮੋਦੀ ਦੀ ਗਰੰਟੀ ਕਹਿੰਦੇ।
ਮੋਦੀ ਨੇ ਰਾਮ ਮੰਦਰ ਜਿਵੇਂ ਬਣਵਾਇਆ, ਲੋਕੀ ਜਿਵੇਂ ਕਹਿੰਦੇ।
ਦੇਖੋ, ਇੱਕ ਚੀਜ਼ ਤੁਸੀਂ ਯਾਦ ਰੱਖਿਓ, ਕਿਉਂਕਿ ਹੁਣ ਡੇਢ ਮਹੀਨੇ ਤੋਂ ਬਾਅਦ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਇਹ ਸਰਕਾਰ ਚੱਲੀ, ਇਹਨਾਂ ਤੋਂ ਦਸ ਸਾਲ ਦਾ ਇਹਨਾਂ ਦੇ ਜੋ ਕਾਲੇ ਕੰਮ ਕੀਤੇ ਨੇ, ਉਹਨਾਂ ਦਾ ਹਿਸਾਬ ਕਾਂਗਰਸ ਪਾਰਟੀ ਇਹਨਾਂ ਤੋਂ ਇੱਕ ਇੱਕ ਕਰਕੇ ਲਾਜ਼ਮੀ ਲਊਗੀ। ਅੱਜ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਫੁੱਟ ਪਾਓ ਰਾਜ ਕੀਤਾ, ਹਿੰਦੂ ਮੁਸਲਮ, ਹਿੰਦੂ ਮੁਸਲਮ ਸਿੱਖ, ਇਹ ਕੋਈ ਤਰੀਕਾ ਨਹੀਂ ਹੈ। ਇਹਨਾਂ ਨੇ ਇਹਨਾਂ ਨੂੰ ਜੇ ਇਹਨਾਂ ਦੀ ਲੀਡਰਸ਼ਿਪ ਹੈ, ਉਹ ਮੈਨੂੰ ਇਹ ਦੱਸਣ ਵੀ ਇਹਨਾਂ ਨੇ ਕਦੇ ਜਾਤ ਪਾਤ ਤੋਂ ਬਿਨਾਂ ਕੋਈ ਗੱਲ ਜਾ ਕੇ ਵਿਕਾਸ ਦੀ ਗੱਲ ਕੀਤੀ, ਕੋਈ ਡਿਵੈਲਪਮੈਂਟ ਦੀ ਗੱਲ ਕੀਤੀ, ਕੋਈ ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ? ਇਹਨਾਂ ਨੇ ਕਿਹੜੇ ਕਹਾਣੀ ਹੈ? ਜਦੋਂ ਕਿਸੇ ਨੂੰ ਆਪਾਂ ਧਰਮ ਦਾ ਵਿੱਚ ਵੰਡ ਕੇ ਰਾਜਨੀਤੀ ਕਰਾਂਗੇ, ਇਹਦੇ ਇਹਦੀ ਜਿਹੜੀ ਲਾਈਫ ਆ, ਇਹਦੀ ਜ਼ਿਆਦਾ ਲੰਬੀ ਲਾਈਫ ਨਹੀਂ ਹੁੰਦੀ। ਲਾਈਫ ਕੰਮ ਕਰੋ, ਨੇਕ ਨੀਅਤ ਰੱਖੋ। ਮੋਦੀ ਸਾਹਿਬ ਨੇ, ਸਾਡੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਇੱਕੇ ਚੀਜ਼ ਕਹਿੰਦਾ ਮੋਦੀ ਸਾਹਿਬ, ਇਹ ਮੋਦੀ ਕੀ ਗਾਰੰਟੀ ਹੈ। ਕਿਆ ਮੋਦੀ ਪਾਰਟੀ ਹੈ ਕੋਈ? ਬੀਜੇਪੀ ਪਾਰਟੀ ਨਹੀਂ ਹੈ। ਬੀਜੇਪੀ ਹਿੰਦੁਸਤਾਨ ਦੀ ਬੜੀ ਪਾਰਟੀ ਹੈ, ਕਾਂਗਰਸ ਤੋਂ ਦੂਜੇ ਨੰਬਰ ਦੀ ਪਾਰਟੀ ਆਉਂਦੀ ਹੈ। ਪਰ ਇਹ ਸਰਕਾਰ ਮੋਦੀ ਕੀ ਸਰਕਾਰ ਹੈ, ਮੋਦੀ ਹੈ। ਇਹ ਆਪਣਾ ਨਾਂ ਲੈਣਾ ਵੀ ਮੈਂ ਗਰੰਟੀ ਦੇਤਾ ਹੂੰ। ਅੱਜ ਪੁੱਛਦਾ ਵੀ ਪੰਦਰਾਂ ਲੱਖ ਰੁਪਈਆ ਤੁਸੀਂ ਤਾਂ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਰੁਪਈਆ ਆਏਗਾ, ਤੁਸੀਂ ਵਾਅਦਾ ਕੀਤਾ ਸੀ, ਇਹ ਗਰੰਟੀ ਕਿੱਥੇ ਗਈ? ਕਿਸਾਨਾਂ ਦੇ ਨਾਲ ਤੁਸੀਂ ਵਾਅਦਾ ਕੀਤਾ ਦਿੱਲੀ ਦੋ ਤਿੰਨ ਸਾਲ ਪਹਿਲਾਂ, ਕਿਸਾਨਾਂ ਤੋਂ ਵਾਅਦਾ ਕਰਕੇ ਸਰਕਾਰ ਮੁੱਕਰ ਗਈ, ਉਹਨਾਂ ਦੀ ਗਰੰਟੀ ਕਿੱਥੇ ਗਈ? ਅੱਜ ਲੋਕਾਂ ਦੇ ਵਿੱਚ ਵਿਕਾਸ ਦੀਆਂ ਗੱਲਾਂ ਕਰਦੇ ਸੀ, ਅੱਜ ਇਹਨਾਂ ਨੇ ਘਰਾਣੇ ਤਿੰਨ ਚਾਰ ਰੱਖ ਲਏ, ਅਡਾਨੀ ਅੰਬਾਨੀ ਹੋਰ ਨੇ, ਬਾਕੀ ਜਿੰਨਾ ਇੰਡਸਟਰੀਲਿਸਟ ਆ, ਜਿੰਨਾ ਬੰਦਾ ਬਿਜ਼ਨਸਮੈਨ ਆ, ਛੋਟੇ ਤੋਂ ਬੜੇ ਤੱਕ, ਅੱਜ ਉਹ ਫੇਲ ਹੈ।
ਤੇ ਜਿਹੜੀ ਸੁਖਬੀਰ ਬਾਦਲ ਜੀ ਦੀ ਪੰਜਾਬ ਬਚਾਓ ਯਾਤਰਾ ਨਿਕਲ ਰਹੀ ਹੈ, ਤੇ ਉਹਦੇ ਨਾਲ ਕੁਝ?
ਦੇਖੋ, ਸੁਖਬੀਰ ਬਾਦਲ ਜੀ ਪਰਸਨਲੀ ਸ਼ਰੀਫ ਆਦਮੀ ਨੇ, ਐਸੀ ਗੱਲ ਕੋਈ ਨਹੀਂ, ਲੇਕਿਨ ਜਦੋਂ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਇਹ ਪਾਰਟੀ ਦਾ ਜਿਹੜਾ ਲੈਵਲ ਆ ਬਹੁਤ ਥੱਲੇ ਚਲਿਆ ਗਿਆ। ਇਹਨਾਂ ਦੀਆਂ ਕੋਈ ਇਹਨਾਂ ਕੋਲ ਕੋਈ ਜ਼ਿਆਦਾ ਤਜਰਬੇ ਦੀ ਕਮੀ ਰਹਿ ਗਈ ਜਾਂ ਇਹਨਾਂ ਦੇ ਵਿੱਚ ਕੋਈ ਲੋਕਾਂ ਨੂੰ ਸਮਝਾਉਣ 'ਚ ਕਮੀ ਰਹਿ ਗਈ। ਅੱਜ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਕੋਈ ਜ਼ਿਆਦਾ ਵੇਟ ਰਹਿ ਗਿਆ। ਹੁਣ ਇਸ ਵੇਲੇ ਬਾਨਵੇਂ ਬੰਦੇ ਆਏ ਨੇ ਇਹ ਝਾੜੂ ਵਾਲੇ, ਇਹ ਇੱਕੇ ਚੀਜ਼ ਕਹਿੰਦੇ ਨੇ, ਅਸੀਂ ਸੰਘਰਸ਼ ਚੋਂ ਨਿਕਲੇ ਹੋਏ ਹਾਂ। ਮੈਂ ਹੱਸਦਾ ਹਾਂ, ਮੈਂ ਤਾਂ ਇੰਨਾ ਪੁੱਛਦਾ ਵੀ ਤੁਸੀਂ ਸੰਘਰਸ਼ ਕੀਤਾ ਕਿਹੜਾ? ਕਿਆ ਤੁਸੀਂ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵੇਲੇ ਸੀ? ਤੁਸੀਂ ਦਸ ਦਸ ਆਹ ਪੰਜ ਸੱਤ ਦਸ ਸਾਲ ਤੋਂ ਤੁਸੀਂ ਉੱਥੇ ਜੰਤਰ ਮੰਤਰ ਦੇ ਲੋਕ ਇਕੱਠੇ ਕਰ ਲਏ, ਉਹ ਸੰਘਰਸ਼ ਹੁੰਦਾ? ਸੰਘਰਸ਼ ਕੀਤਾ ਕਾਂਗਰਸ ਪਾਰਟੀ ਨੇ, ਹਿੰਦੁਸਤਾਨ ਕੁਰਬਾਨੀਆਂ ਨਾਲ ਭਰਿਆ ਪਿਆ, ਲੋਕਾਂ ਨੇ ਧੀ ਪੁੱਤ ਸਭ ਕੁਝ ਬਰਬਾਦ ਕਰਤਾ, ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਮਹਿੰਗੀ ਆਜ਼ਾਦੀ ਲਈ ਹੈ। ਇਹ ਆਜ਼ਾਦੀ ਜਿਨ੍ਹਾਂ ਨੇ ਲਈ ਆ ਉਹ ਤਾਂ ਇੰਨੀਆਂ ਗੱਲਾਂ ਕਰਦੇ ਨਹੀਂ, ਜਿਨ੍ਹਾਂ ਨੇ ਕੋਈ ਕੀਤਾ ਨਹੀਂ ਉਹ ਗੱਲਾਂ ਜ਼ਰੂਰ ਕਹਿੰਦੇ ਨੇ ਚੀਜ਼ ਦਾ ਵੀ ਅਸੀਂ ਸੰਘਰਸ਼ ਕੀਤਾ। ਸੰਘਰਸ਼ ਇੱਦਾਂ ਦਾ ਨਹੀਂ ਹੁੰਦਾ। ਕੁਰਬਾਨੀਆਂ ਦੱਸਣ ਮੈਨੂੰ ਵੀ ਇਹਨਾਂ ਦਾ ਇੱਕ ਵੀ ਕੋਈ ਬੰਦਾ ਸ਼ਹੀਦ ਹੋਇਆ ਹੋਇਆ। ਇਸ ਕਰਕੇ ਜਿਹੜੀ ਬੀਜੇਪੀ ਸਰਕਾਰ ਹੈ, ਬੀਜੇਪੀ ਤਾਂ ਦੇਖੋ ਅੱਜ ਸੈਂਟਰ ਲੈਵਲ ਤੇ ਫੇਲ ਹੋ ਗਈ। ਮੈਂ ਹੁਣ ਸਾਊਥ ਦੇ ਵਿੱਚ ਗਿਆ ਸੀ, ਸਾਊਥ ਦਾ ਮੈਂ ਪਤਾ ਕੀਤਾ ਉੱਥੇ ਜਾ ਕੇ ਆਇਆ। ਅੱਜ ਦੀ ਉਹ ਗੱਲ ਮੈਂ ਤੁਹਾਨੂੰ ਦੱਸਦਾ, ਮੈਨੂੰ ਬੰਗਲੌਰ ਤੋਂ ਫੋਨ ਆਇਆ ਵੀ ਸਾਊਥ ਦੇ ਵਿੱਚ ਬੀਜੇਪੀ ਬਿਲਕੁਲ ਖਤਮ ਹੋ ਗਈ। ਕਾਂਗਰਸ ਤੇ ਅਤੇ ਅਲਾਇੰਸ ਜਿਹੜਾ ਗਰੁੱਪ ਹੈ, ਅਲਾਇੰਸ ਪਾਰਟੀ ਸਾਰੀ ਹੈ ਸਾਡੀ ਜਿਹੜੀ, ਉਹ ਪਾਰਟੀ ਆ ਰਹੀ ਹੈ। ਆ ਡੇਢ ਸਾਲ ਤੋਂ, ਡੇਢ ਮਹੀਨੇ ਤੋਂ ਬਾਅਦ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਤੇ ਅਲਾਇੰਸ ਦੀ ਗੌਰਮੈਂਟ ਬਣੂਗੀ। ਜਿੰਨਾ ਵੀ ਇਹਨਾਂ ਨੇ ਦਸ ਸਾਲ ਦੇ ਵਿੱਚ ਕਾਲਾ ਧਨ ਲਿਆਂਦਾ, ਜੀ ਐਸ ਟੀ ਇਹਨਾਂ ਨੂੰ ਕੀ ਲੋੜ ਸੀ, ਚੇਂਜ ਕੀਤਾ। ਨੋਟਬੰਦੀ ਇਹਨਾਂ ਨੂੰ ਕਰਨ ਦੀ ਕੀ ਲੋੜ ਪੈ ਗਈ, ਨੋਟਬੰਦੀ ਕੀਤੀ। ਇਹਨਾਂ ਤੋਂ ਪੈਸੇ ਪੈਸੇ ਦਾ ਕਾਂਗਰਸ ਪਾਰਟੀ ਹਿਸਾਬ ਲਊਗੀ, ਇੱਕ ਇੱਕ ਪੈਸੇ ਦਾ ਇਹਨਾਂ ਤੋਂ ਹਿਸਾਬ ਦੇ ਨਹੀਂ ਹੋਣਾ। ਜਿਵੇਂ ਅੱਜ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਜਵਾਬ ਨਹੀਂ ਦੇ ਸਕਦੇ, ਇਹ ਡੇਢ ਮਹੀਨੇ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਇਹਨਾਂ ਤੋਂ ਵੀ ਜਵਾਬ ਨਹੀਂ ਦਿੱਤਾ ਜਾਣਾ ਵੀ ਅਸੀਂ ਇਹ ਕੰਮ ਕੀਤੇ ਕਿਉਂ। ਦੇਸ਼ ਦਾ ਕਾਲਾ, ਜਿੰਨੇ ਬੰਦੇ ਬੜੇ ਤੀ, ਅਮੀਰ ਆਦਮੀ ਤੀ, ਉਹ ਸਾਰੇ ਪੈਸਾ ਲੈ ਕੇ ਬਾਹਰਲੇ ਚਲੇ ਗਏ। ਇਹ ਕਿਤੇ ਦਾ ਕਹਿੰਦਾ ਮੈਂ ਚੌਕੀਦਾਰ ਹਾਂ ਜੀ ਮੋਦੀ ਸਾਹਿਬ, ਕਿਤੇ ਇਹ ਕਹਿੰਦੇ ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਹਾਂ। ਜੇ ਤੂੰ ਪਰਿਵਾਰਕ ਮੈਂਬਰ ਹੈ ਤਾਂ ਲੋਕਾਂ ਨੂੰ ਪਰਿਵਾਰ ਵਾਂਗੂ ਰੱਖ। ਮੈਂ ਤਾਂ ਇੰਨਾ ਪੁੱਛਦਾ ਵੀ ਜਿਹੜੇ ਮੋਦੀ ਸਾਹਿਬ ਨੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਪ੍ਰਾਈਮ ਮਿਨਿਸਟਰ ਨੇ, ਜਾਂ ਕੁਛ ਫਿਰਕੇ ਦੇ ਪ੍ਰਾਈਮ ਮਿਨਿਸਟਰ ਨੇ। ਜਦੋਂ ਮੋਦੀ ਸਾਹਿਬ ਤੁਸੀਂ ਜਾਂਦੇ ਹੋ, ਤੁਸੀਂ ਇੱਕ ਫਿਰਕੇ ਦੀ ਗੱਲ ਕਰਦੇ ਹੋ, ਤੁਸੀਂ ਸਾਰਿਆਂ ਨੂੰ ਪਿਆਰ ਕਿਉਂ ਨਹੀਂ ਕਰਦੇ? ਕਿਉਂਕਿ ਸਾਨੂੰ ਤੁਹਾਨੂੰ ਸਾਰਿਆਂ ਨੇ ਪ੍ਰਾਈਮ ਮਿਨਿਸਟਰ ਮੰਨਿਆ ਹੋਇਆ, ਸਾਰਿਆਂ ਦੀ ਤੁਸੀਂ ਪ੍ਰਧਾਨ ਮੰਤਰੀ ਹੋ। ਉਹਦਾ ਜਦ ਤੱਕ ਤੁਸੀਂ ਪੋਸਟ ਤੇ ਹੋ ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਤੁਸੀਂ ਪ੍ਰਾਈਮ ਮਿਨਿਸਟਰ ਹੋਗੇ ਸਾਡੇ। ਲੇਕਿਨ ਸਾਨੂੰ ਦੁੱਖ ਤਾਂ ਇਸ ਚੀਜ਼ ਦਾ ਵੀ ਸਾਨੂੰ ਇੱਕ ਅੱਖ ਨਾਲ ਕਿਉਂ ਨਹੀਂ ਦੇਖਿਆ ਜਾਂਦਾ ਇਹ ਮੁਲਕ ਦੇ ਵਿੱਚ। ਅੱਜ ਘੱਟ ਗਿਣਤੀਆਂ ਦੀ ਗੱਲ ਕਰਦੇ ਹਾਂ, ਘੱਟ ਗਿਣਤੀਆਂ ਦੇ ਵਿੱਚ ਮੈਂ ਤਾਂ ਪੁੱਛਣੀ ਚਾਹੁੰਦਾ ਇਹਨਾਂ ਨੂੰ ਵੀ ਤੁਸੀਂ ਪੂਰੇ ਇੰਡੀਆ ਦੇ ਵਿੱਚ ਤੁਸੀਂ ਘੱਟ ਗਿਣਤੀਆਂ ਨੂੰ ਕਿੰਨੀਆਂ ਕੁ ਟਿਕਟਾਂ ਦਿੱਤੀਆਂ, ਮੈਨੂੰ ਦੱਸਣ ਇਹ। ਕਿੱਥੇ ਤੁਸੀਂ ਸਰਕਾਰ ਦੇ ਵਿੱਚ ਜ਼ਿੰਮੇਵਾਰੀਆਂ ਮੁਸਲਮਾਨਾਂ ਦੀਆਂ ਤੈਅ ਕੀਤੀਆਂ ਨੇ? ਤੁਸੀਂ ਮੁਸਲਮਾਨਾਂ ਨੂੰ, ਭੀੜਾਂ ਨੂੰ, ਹੋਰਾਂ ਚੀਜ਼ਾਂ ਨੂੰ, ਉਹਨਾਂ ਨੂੰ ਇੱਕ ਰੂਪ ਦੇ ਕੇ ਉਹਨਾਂ ਦੇ ਉੱਤੇ ਹਮਲੇ ਹੁੰਦੇ ਨੇ। ਮੋਦੀ ਸਾਹਿਬ ਉਦੋਂ ਤੁਹਾਨੂੰ ਯਾਦ ਨਹੀਂ ਆਉਂਦੇ? ਤੁਸੀਂ ਮਸਜਿਦਾਂ 'ਚ ਫਿਰਦੇ, ਤੁਹਾਨੂੰ ਤੁਹਾਡੀ ਮੁਸਲਮਾਨਾਂ ਨੇ ਇੰਨੀ ਇੱਜ਼ਤ ਕੀਤੀ ਕਿ ਤੁਹਾਨੂੰ ਆਬੋ ਧਾਬੀ ਵਰਗੇ ਸਤਾਈ ਏਕੜ ਜ਼ਮੀਨ ਦੇ ਕੇ ਉੱਥੇ ਮੰਦਿਰ ਬਣਾਇਆ। ਉਹ ਫਰਾਖ ਦਿਲੀ ਦੇਖੋ ਮੁਸਲਮਾਨਾਂ ਦੀ, ਦੇਸ਼ ਦੇ ਵਰਲਡ ਦੇ ਥੋੜਾ ਰਿਸਪੈਕਟ ਕੀਤੀ, ਉੱਥੇ ਮੰਦਿਰ ਬਣਿਆ। ਜਦ ਕਿ ਉੱਥੇ ਉਹ ਲੋਕ ਮੂਰਤੀ ਪੂਜਾ ਦੇ ਖਿਲਾਫ ਨੇ, ਪਰ ਉਹਨਾਂ ਨੇ ਕਿਹਾ ਨਹੀਂ, ਡੈਮੋਕ੍ਰੇਸੀ ਦੇ ਹਿਸਾਬ ਦੇ ਨਾਲ ਸਾਡੇ ਮੁੱਖ ਮਹਿਮਾਨ ਨੇ ਮੋਦੀ ਸਾਹਿਬ ਨੂੰ ਮੁੱਖ ਰੱਖ ਕੇ ਉਹਨਾਂ ਨੇ ਉੱਥੇ ਮੰਦਿਰ ਦੀ ਜਗ੍ਹਾ ਦਿੱਤੀ, ਸਤਾਈ ਏਕੜ ਜ਼ਮੀਨ ਉੱਥੇ ਦਿੱਤੀ, ਅੱਜ ਉੱਥੇ ਮੰਦਿਰ ਬਣਿਆ। ਜੇ ਮੈਂ ਵੀ ਉੱਥੇ ਜਾਊਂਗਾ ਤਾਂ ਮੈਂ ਅਸੀਂ ਵੀ ਉੱਥੇ ਉੱਥੇ ਆਪਣਾ ਨਮਸਕਾਰ ਕਰਾਂਗੇ, ਕੋਈ ਐਸੀ ਗੱਲ ਨਹੀਂ। ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ ਸਾਨੂੰ ਦੇਸ਼ ਦੀ ਇਨਸਾਨੀਅਤ ਸਭ ਤੋਂ ਪਹਿਲਾਂ ਪਿਆਰ ਕਰਨਾ ਚਾਹੀਦਾ। ਐਡਾ ਬੜਾ ਹਿੰਦੁਸਤਾਨ ਦਾ, ਹਿੰਦੁਸਤਾਨ ਇੰਡੀਆ ਵਰਲਡ ਦਾ ਇੱਕ ਟੌਪਰ ਲੋਕਤੰਤਰ ਕੰਟਰੀ ਹੈ। ਇਸ ਕੰਟਰੀ ਦੇ ਵਿੱਚ ਸਾਨੂੰ ਲੋਕਾਂ ਨੂੰ ਆਪਸ ਵਿੱਚ ਪਿਆਰ ਨਾਲ ਰਹਿਣ ਦਿਓ। ਸਾਡੀ ਤਾਂ ਇਹੀ ਬੇਨਤੀ ਹੈ ਤੁਹਾਨੂੰ, ਇਹ ਤੁਸੀਂ ਜਿਹੜੇ ਇਹ ਤੁਸੀਂ ਜਾਤ ਪਾਤ ਫਿਰਕਾ ਪ੍ਰਸਤੀ ਦੀਆਂ ਗੱਲਾਂ ਕਰਕੇ ਮੁਲਕ ਨੂੰ ਵੰਡਣ ਲੱਗੇ ਹੋ, ਇਹ ਨਾ ਵੰਡੋ। ਸਾਡੀ ਤਾਂ ਇੰਨੀ ਤੁਹਾਡੇ ਹੱਥ ਬੰਨ੍ਹ ਕੇ ਅਪੀਲ ਆ ਵੀ ਇਹ ਕੰਮ ਨੂੰ ਨਾ ਕਰੋ। ਸਾਰੇ ਲੋਕ ਇੱਕ ਦੂਜੇ ਦਾ ਅਦਬ ਕਰਨ, ਸਾਰੇ ਲੋਕ ਇੱਕ ਦੂਜੇ ਦੇ ਦੁੱਖ ਸ਼ਰੀਕ 'ਚ ਹੋਣ, ਵਿਆਹ ਸ਼ਾਦੀਆਂ 'ਚ ਜਾਣ, ਅਗਲੇ ਦੇ ਤਿਉਹਾਰਾਂ 'ਚ ਜਾਣ, ਜੱਫੀਆਂ ਪਾ ਕੇ ਮਿਲਣ।